ਅੱਜਕੱਲ੍ਹ ਹੈਕਿੰਗ ਦੇ ਕੇਸ ਦਿਨੋਂ-ਦਿਨ ਵੱਧ ਰਹੇ ਨੇ। ਅਸੀਂ ਕਿਵੇਂ ਸਾਵਧਾਨ ਰਹਿ ਸਕਦੇ ਹਾਂ? ਆਓ ਜਾਣਦੇ ਹਾਂ ਇਸ ਖਾਸ ਚਰਚਾ ਵਿੱਚ। ਸਾਡੇ ਕੋਲ ਨਾ amit dubey ਦੀ ਖੋਜ ਹੈ, ਉਹਨਾਂ ਦੇ ਨੋਟਸ ਨੇ ਸਾਈਬਰ ਸੁਰੱਖਿਆ ਤੇ, ਤੇ ਅੱਜ ਆਪਾਂ ਇਸੇ ਤੇ ਗੱਲ ਕਰਾਂਗੇ। ਵੇਖੋ, ਸਾਈਬਰ ਅਪਰਾਧ ਹੁਣ ਸਿਰਫ ਪੈਸੇ ਦੀ ਠੱਗੀ ਤੱਕ ਨਹੀਂ ਰਿਹਾ, ਮਤਲਬ ਇਹ ਸਾਡੀ ਜ਼ਿੰਦਗੀ ਦੇ ਹਰ ਪਾਸੇ ਅਸਰ ਪਾ ਰਿਹਾ ਹੈ। amit dubey ਦੇ ਹਿਸਾਬ ਨਾਲ ਭਾਰਤ ਵਿੱਚ ਸਾਈਬਰ ਕ੍ਰਾਈਮ ਦਾ ਸਾਲਾਨਾ ਨੁਕਸਾਨ, ਅੰਦਾਜ਼ਾ ਲਓ, 1.5 ਲੱਖ ਕਰੋੜ ਰੁਪਏ ਤੋਂ ਵੱਧ ਦਾ ਹੈ।
1.5 ਲੱਖ ਕਰੋੜ?
ਹਾਂਜੀ, ਪਰ ਹੈਰਾਨੀ ਵਾਲੀ ਗੱਲ ਹੈ ਕਿ ਸਰਕਾਰੀ ਰਿਕਾਰਡਾਂ 'ਚ ਇਹ ਸਿਰਫ ਕੋਈ 22,000 ਕਰੋੜ ਦੇ ਆਸ-ਪਾਸ ਦਰਜ ਹੁੰਦਾ ਹੈ। ਕਿੰਨਾ ਫਰਕ ਹੈ!
ਇਹ ਤਾਂ ਬਹੁਤ ਵੱਡਾ ਪਾੜਾ ਹੈ। ਮਤਲਬ ਬਹੁਤ ਸਾਰੇ ਕੇਸ ਤਾਂ ਰਿਪੋਰਟ ਹੀ ਨਹੀਂ ਹੁੰਦੇ ਹੋਣੇ।
ਬਿਲਕੁਲ, ਜਾਂ ਲੋਕਾਂ ਨੂੰ ਪਤਾ ਹੀ ਨਹੀਂ ਕਿੱਥੇ ਜਾਣਾ ਹੈ, ਕੀ ਕਰਨਾ ਹੈ, ਤੇ ਫਿਰ ਅਪਰਾਧੀ ਬਚ ਜਾਂਦੇ ਨੇ। ਆਓ ਕੁਝ ਤਰੀਕਿਆਂ ਦੀ ਗੱਲ ਕਰੀਏ ਜਿਨ੍ਹਾਂ ਨਾਲ ਇਹ ਲੋਕ ਸਾਨੂੰ ਨਿਸ਼ਾਨਾ ਬਣਾਉਂਦੇ ਨੇ। ਇੱਕ ਬੜਾ ਖਤਰਨਾਕ ਘੁਟਾਲਾ ਚੱਲ ਰਿਹਾ ਹੈ, Digital arrest.
ਅੱਛਾ, ਹਾਂ।
amit dubey ਇਸ ਬਾਰੇ ਬਹੁਤ ਚੇਤਾਵਨੀ ਦਿੰਦੇ ਨੇ। ਇਹ 'ਚ ਪਤਾ ਕੀ ਕਰਦੇ ਨੇ? ਅਪਰਾਧੀ ਨਾ CBI, police ਜਾਂ ਕੋਈ ਹੋਰ ਵੱਡੇ ਅਫਸਰ ਬਣ ਕੇ ਫੋਨ ਕਰਦੇ ਨੇ।
ਓ।
ਤੇ ਉਹ ਡਰਾਉਂਦੇ ਨੇ, ਕਹਿੰਦੇ ਜੀ ਤੁਹਾਡੇ ਨਾਂ ਤੇ ਕੋਈ ਗੈਰ ਕਾਨੂੰਨੀ ਪਾਰਸਲ ਆਇਆ, ਕੋਈ ਨਸ਼ੇ ਨੇ, ਹਥਿਆਰ ਨੇ ਜਾਂ ਕੋਈ ਹੋਰ ਵੱਡਾ ਕੇਸ ਪੈ ਗਿਆ।
ਮਤਲਬ ਸਿੱਧਾ ਡਰਾਵਾ।
ਪੂਰਾ ਡਰਾਵਾ। ਫਿਰ ਕਹਿੰਦੇ ਵੀਡੀਓ ਕਾਲ ਤੇ ਆਓ, ਤੇ ਵੀਡੀਓ ਕਾਲ ਤੇ ਨਾ ਪਿੱਛੇ ਜਾਣ ਕੇ ਪੁਲਿਸ ਸਟੇਸ਼ਨ ਵਰਗਾ ਮਾਹੌਲ ਬਣਾਇਆ ਹੁੰਦਾ, ਨਕਲੀ, ਤਾਂ ਕਿ ਯਕੀਨ ਆ ਜਾਵੇ।
ਅੱਛਾ। ਹਾਂਜੀ, ਤਾਂ ਕਿ ਬੰਦਾ ਡਰ ਜਾਵੇ।
ਫਿਰ ਉਹ ਕਹਿੰਦੇ ਨੇ ਹੁਣ ਤੁਹਾਡੀ ਡਿਜੀਟਲ ਅਰੈਸਟ ਹੋ ਗਈ ਹੈ, ਤੇ ਸ਼ਰਤਾਂ ਦੱਸਦੇ ਨੇ, ਕਿਸੇ ਨੂੰ ਦੱਸਣਾ ਨਹੀਂ, ਫੋਨ ਬੰਦ ਨਹੀਂ ਕਰਨਾ, ਫੋਨ ਹਮੇਸ਼ਾ ਚਾਰਜ ਰੱਖਣਾ।
ਮਤਲਬ ਪੂਰਾ ਕੰਟਰੋਲ ਕਰ ਲੈਂਦੇ ਨੇ।
ਬਿਲਕੁਲ। ਤੇ ਇਸੇ ਡਰ 'ਚ ਬੰਦੇ ਤੋਂ ਬੈਂਕ ਖਾਤੇ ਦੀ ਸਾਰੀ ਜਾਣਕਾਰੀ ਲੈ ਲੈਂਦੇ ਨੇ, ਨਿੱਜੀ ਵੇਰਵੇ ਪੁੱਛ ਲੈਂਦੇ ਨੇ ਤੇ ਫਿਰ ਪੈਸੇ ਟ੍ਰਾਂਸਫਰ ਕਰਵਾ ਲੈਂਦੇ ਨੇ। ਕਈ ਵਾਰ ਤਾਂ ਉਹਦੇ ਨਾਂ ਤੇ ਲੋਨ ਵੀ ਲੈ ਲੈਂਦੇ ਨੇ।
ਹੱਦ ਹੋ ਗਈ! ਇਹ ਤਾਂ ਬਹੁਤ ਹੀ ਮਤਲਬ ਖਤਰਨਾਕ ਹੈ।
ਤੇ ਸਭ ਤੋਂ ਵੱਡੀ ਗੱਲ, ਡਿਜੀਟਲ ਅਰੈਸਟ ਨਾਂ ਦੀ ਕੋਈ ਕਾਨੂੰਨੀ ਚੀਜ਼ ਹੈ ਹੀ ਨਹੀਂ, ਇਹ ਸਿਰਫ ਧੋਖਾ ਹੈ।
ਸਹੀ ਗੱਲ ਹੈ, ਇਹ ਯਾਦ ਰੱਖਣਾ ਚਾਹੀਦਾ ਹੈ।
ਇਸੇ ਤਰ੍ਹਾਂ OTP ਚੋਰੀ ਕਰਨ ਦੇ ਵੀ ਬੜੇ ਅਜੀਬ ਤਰੀਕੇ ਨੇ, amit dubey ਨੇ ਦੱਸੇ ਨੇ, ਸਾਨੂੰ ਪਤਾ ਵੀ ਨਹੀਂ ਹੁੰਦਾ।
ਅੱਛਾ, ਜਿਵੇਂ ਕਿ?
ਇੱਕ ਹੈਗਾ ਕਾਲ ਫਾਰਵਰਡਿੰਗ। amit dubey ਦੱਸਦੇ ਨੇ ਕਿ ਧੋਖੇਬਾਜ਼ ਨਾ ਕੋਈ ਬਹਾਨਾ ਬਣਾ ਕੇ, ਕੋਈ ਆਫਰ ਦਾ ਕਹਿ ਕੇ ਤੁਹਾਨੂੰ ਇੱਕ ਕੋਡ ਡਾਇਲ ਕਰਨ ਨੂੰ ਕਹਿਣਗੇ, ਜਿਵੇਂ 62 ਜਾਂ 401 ਨਾਲ ਸ਼ੁਰੂ ਹੁੰਦਾ ਕੋਡ।
ਹਾਂਜੀ।
ਉਹ ਕੋਡ ਡਾਇਲ ਕਰਦਿਆਂ ਹੀ ਪਤਾ ਕੀ ਹੁੰਦਾ ਹੈ? ਜਦੋਂ ਤੁਹਾਡਾ ਫੋਨ ਬੰਦ ਹੈ ਜਾਂ ਬਿਜ਼ੀ ਹੈ ਜਾਂ ਨੈਟਵਰਕ ਨਹੀਂ ਆ ਰਿਹਾ, ਤਾਂ ਤੁਹਾਡੀਆਂ ਸਾਰੀਆਂ ਕਾਲਾਂ, OTP ਵਾਲੀਆਂ ਵੀ, ਸਿੱਧੀਆਂ ਉਹਨਾਂ ਧੋਖੇਬਾਜ਼ਾਂ ਦੇ ਨੰਬਰ ਤੇ ਜਾਣ ਲੱਗ ਪੈਂਦੀਆਂ ਨੇ।
ਓ।
ਤਾਂ OTP ਉਹਨਾਂ ਨੂੰ ਮਿਲ ਜਾਂਦਾ।
ਬਿਲਕੁਲ, ਉਹਨਾਂ ਨੂੰ ਮਿਲ ਜਾਂਦਾ OTP।
ਇਹ ਤਾਂ ਬੜੀ ਚਲਾਕੀ ਹੈ। ਤੇ ਦੂਜਾ ਤਰੀਕਾ?
ਦੂਜਾ ਹੈਗਾ ਕਾਲ ਮਰਜਿੰਗ। ਇਹਦੇ 'ਚ ਉਹ ਕਿਸੇ ਜਾਣਕਾਰ ਦਾ ਨਾਂ ਲੈ ਕੇ ਫੋਨ ਕਰਦੇ ਨੇ। ਗੱਲਾਂ ਕਰਦੇ ਕਰਦੇ ਕਹਿਣਗੇ, ਉਹ ਇੱਕ ਜ਼ਰੂਰੀ ਕਾਲ ਆ ਰਹੀ ਹੈ, ਜ਼ਰਾ ਮਰਜ ਕਰਿਓ ਜਾਂ ਕਾਨਫਰੰਸ ਕਰਿਓ।
ਅੱਛਾ, ਅਸਲ 'ਚ ਉਹ ਦੂਜੀ ਕਾਲ ਬੈਂਕ ਤੋਂ OTP ਲੈਣ ਲਈ ਆਪ ਹੀ ਕਰ ਰਹੇ ਹੁੰਦੇ ਨੇ। ਜਿਵੇਂ ਹੀ ਤੁਸੀਂ ਕਾਲ ਮਰਜ ਕਰਦੇ ਹੋ, ਉਹਨਾਂ ਨੂੰ ਕੰਪਿਊਟਰ ਵਾਲੀ ਆਵਾਜ਼ 'ਚ OTP ਸੁਣ ਜਾਂਦਾ ਹੈ।
ਕਮਾਲ ਹੈ! ਮਤਲਬ ਬੰਦੇ ਨੂੰ ਪਤਾ ਵੀ ਨਹੀਂ ਲੱਗਣਾ।
ਪਤਾ ਵੀ ਨਹੀਂ ਲੱਗਣਾ। ਇਹਨਾਂ ਤੋਂ ਇਲਾਵਾ ਉਹ QR code ਵਾਲਾ ਧੋਖਾ ਤਾਂ ਹੈ ਹੀ, ਜਾਂ ਫਰਜ਼ੀ ਲਿੰਕ ਭੇਜ ਦਿੰਦੇ ਨੇ।
amit dubey ਦੱਸਦੇ ਨੇ ਕਿ ਜਾਅਲੀ ਵੈਬਸਾਈਟਾਂ ਬਣਾ ਕੇ ਟਿਕਟਾਂ, ਹੋਟਲ ਬੁਕਿੰਗ ਦੇ ਨਾਂ ਤੇ ਬਹੁਤ ਪੈਸਾ ਲੁੱਟਿਆ ਜਾਂਦਾ ਹੈ।
ਠੀਕ ਹੈ, ਤੇ ਫਿਰ ਇੱਕ ਹੋਰ ਚੀਜ਼ ਹੈ, Dark web. ਇਹ ਇੰਟਰਨੈਟ ਦਾ ਮਤਲਬ ਇੱਕ ਹਨੇਰਾ ਪਾਸਾ ਹੈ।
ਹਾਂ, ਸੁਣਿਆ ਤਾਂ ਹੈ।
ਇੱਥੇ ਪਹਿਚਾਣ ਗੁਪਤ ਰਹਿੰਦੀ ਹੈ, ਇਸ ਲਈ ਜ਼ਿਆਦਾਤਰ ਗੈਰ ਕਾਨੂੰਨੀ ਕੰਮ ਹੁੰਦੇ ਨੇ। ਜਿਵੇਂ amit dubey ਦੇ ਵਿਸ਼ਲੇਸ਼ਣ ਮੁਤਾਬਿਕ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ, ਚੋਰੀ ਕੀਤਾ ਡਾਟਾ ਵੇਚਣਾ ਤੇ ਸਭ ਤੋਂ ਭਿਆਨਕ ਉਹ ਬਾਲ ਜਿਨਸੀ ਸ਼ੋਸ਼ਣ ਵਾਲੀ ਸਮੱਗਰੀ, ਜਿਹਨੂੰ ਚਾਈਲਡ ਪੋਰਨੋਗ੍ਰਾਫੀ ਕਹਿੰਦੇ ਨੇ।
ਗੰਭੀਰ ਲਹਿਜ਼ਾ।
ਓ, ਇਹ ਬਹੁਤ ਬਹੁਤ ਗੰਭੀਰ ਹੈ।
ਹਾਂਜੀ, ਉਹਨਾਂ ਦੇ ਅੰਕੜੇ ਦੱਸਦੇ ਨੇ ਕਿ ਲਗਭਗ 70% ਸਮੱਗਰੀ ਇਸੇ ਨਾਲ ਸੰਬੰਧਿਤ ਹੈ ਤੇ ਇਹਦਾ ਵੱਡਾ ਹਿੱਸਾ ਮਤਲਬ ਭਾਰਤ, ਪਾਕਿਸਤਾਨ, ਬੰਗਲਾਦੇਸ਼ ਤੋਂ ਅਪਲੋਡ ਹੁੰਦਾ। ਇਹ ਤਾਂ ਬਹੁਤ ਹੀ ਭਿਆਨਕ ਗੱਲ ਹੈ। ਨਾਲੇ ਸਾਡਾ ਆਪਣਾ ਨਿੱਜੀ ਡਾਟਾ ਵੀ ਕਿੰਨੀ ਵਾਰ ਲੀਕ ਹੋ ਜਾਂਦਾ। ਕਦੇ ਬਰਾਊਜ਼ਰ ਦੇ ਆਟੋਫਿਲ ਤੋਂ, ਕਦੇ ਵੱਡੀਆਂ ਕੰਪਨੀਆਂ ਤੋਂ ਡਾਟਾ ਚੋਰੀ ਹੋ ਜਾਂਦਾ ਹੈ, ਜਿਵੇਂ ਪਹਿਲਾਂ ਡੋਮੀਨੋਜ਼, ਸਟਾਰ ਹੈਲਥ ਵਗੈਰਾ ਦੇ ਕੇਸ ਹੋਏ ਸੀ।
ਬਿਲਕੁਲ। ਇਹ ਵੀ ਇੱਕ ਵੱਡੀ ਸਮੱਸਿਆ ਹੈ।
ਤਾਂ ਫਿਰ ਸਵਾਲ ਇਹ ਹੈ, ਬਚਿਆ ਕਿਵੇਂ ਜਾਵੇ? ਜੇ ਮੰਨ ਲਓ ਕਿਸੇ ਨਾਲ ਧੋਖਾ ਹੋ ਹੀ ਜਾਂਦਾ ਹੈ, ਤਾਂ amit dubey ਕਹਿੰਦੇ ਨੇ ਕਿ ਸਭ ਤੋਂ ਜ਼ਰੂਰੀ ਹੈ ਕਿ ਘਟਨਾ ਦੇ 3-4 ਘੰਟਿਆਂ ਦੇ ਅੰਦਰ-ਅੰਦਰ ਰਿਪੋਰਟ ਕਰੋ।
ਬਿਲਕੁਲ, ਜਿੰਨੀ ਜਲਦੀ ਉਨਾ ਚੰਗਾ।
ਹਾਂ, ਉਹ ਕਹਿੰਦੇ ਨੇ ਜੇ ਇੰਨੀ ਜਲਦੀ ਰਿਪੋਰਟ ਕਰ ਦੋ ਤਾਂ ਪੈਸੇ ਵਾਪਸ ਮਿਲਣ ਦੀ ਸੰਭਾਵਨਾ 70 ਤੋਂ 100% ਤੱਕ ਹੁੰਦੀ ਹੈ।
ਇਹ ਬਹੁਤ ਜ਼ਰੂਰੀ ਜਾਣਕਾਰੀ ਹੈ।
ਤੇ ਸਰਕਾਰ ਨੇ ਵੀ ਕੁਝ ਕਦਮ ਚੁੱਕੇ ਨੇ। ਇੱਕ ਹੈ CEIR portal, ceir.gov.in। ਜੇ ਫੋਨ ਗੁੰਮ ਜੇ ਜਾਂ ਚੋਰੀ ਹੋ ਜੇ, ਇੱਥੇ ਰਿਪੋਰਟ ਕਰਕੇ ਬਲੌਕ ਕਰਵਾ ਸਕਦੇ ਹੋ।
ਹਾਂਜੀ, ਤਾਂ ਕਿ ਉਹਦਾ ਗਲਤ ਇਸਤੇਮਾਲ ਨਾ ਹੋਵੇ।
ਬਿਲਕੁਲ। ਤੇ ਦੂਜਾ ਹੈ ਟੈਫਕੌਪ ਪੋਰਟਲ, tafcop.dgtelecom.gov.in।
ਅੱਛਾ, ਇਹ ਕਿਸ ਲਈ ਹੈ?
ਇੱਥੇ ਨਾ ਤੁਸੀਂ ਆਪਣਾ ਆਧਾਰ ਨੰਬਰ ਪਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਨਾਂ ਤੇ ਕਿੰਨੇ ਸਿਮ ਚੱਲ ਰਹੇ ਨੇ। ਜੇ ਕੋਈ ਅਣਜਾਣ ਨੰਬਰ ਦਿਸੇ ਤਾਂ ਉਹਨੂੰ ਬੰਦ ਕਰਵਾਉਣ ਦੀ ਰਿਕੁਐਸਟ ਪਾ ਸਕਦੇ ਹੋ।
ਠੀਕ ਹੈ, ਇਹ ਵੀ ਵਧੀਆ ਹੈ।
ਇਸ ਤੋਂ ਇਲਾਵਾ amit dubey ਇੱਕ ਐਪ ਦੀ ਸਿਫਾਰਿਸ਼ ਵੀ ਕਰਦੇ ਨੇ, ਮੋਬੀ ਆਰਮਰ।
ਮੋਬੀ ਆਰਮਰ?
ਹਾਂ, ਉਹਨਾਂ ਮੁਤਾਬਿਕ ਇਹ ਐਪ ਕਾਫੀ ਕੰਮ ਦੀ ਹੈ। ਇਹ QR code scan ਕਰਦੀ ਹੈ, ਲਿੰਕ ਚੈੱਕ ਕਰਦੀ ਹੈ, ਦੂਜੀਆਂ ਐਪਸ ਤੇ ਵਾਈਫਾਈ ਨੂੰ ਵੀ ਸਕੈਨ ਕਰਕੇ ਦੱਸਦੀ ਹੈ ਕਿ ਸਭ ਸੁਰੱਖਿਅਤ ਹੈ ਜਾਂ ਨਹੀਂ।
ਮਤਲਬ ਇੱਕ ਤਰ੍ਹਾਂ ਦੀ ਸੁਰੱਖਿਆ ਗਾਰਡ।
ਹਾਂਜੀ, ਕੁਝ ਇਸ ਤਰ੍ਹਾਂ। ਤੇ ਇਹ OTP ਸੁਰੱਖਿਆ 'ਚ ਵੀ ਮਦਦ ਕਰਦੀ ਹੈ। ਜਿਵੇਂ ਉਹ ਕਾਲ ਫਾਰਵਰਡਿੰਗ ਜਾਂ ਮਰਜਿੰਗ ਵਾਲੀ ਗੱਲ ਸੀ, ਇਹ ਉਹਦੇ ਬਾਰੇ ਚੇਤਾਵਨੀ ਦੇ ਸਕਦੀ ਹੈ। ਨਾਲੇ ਇਹ ਵੀ ਦੱਸਦੀ ਹੈ ਕਿ ਤੁਹਾਡਾ ਡਾਟਾ ਪਹਿਲਾਂ ਕਦੇ ਕਿੱਥੇ-ਕਿੱਥੇ ਲੀਕ ਹੋਇਆ ਹੈ।
ਪਰ ਦੇਖੋ, ਐਪਸ ਤੇ ਤਕਨੀਕ ਆਪਣੀ ਥਾਂ ਤੇ, ਸਭ ਤੋਂ ਜ਼ਰੂਰੀ ਚੀਜ਼ ਤਾਂ ਜਾਗਰੂਕਤਾ ਹੀ ਹੈ ਨਾ।
ਬਿਲਕੁਲ ਸਹੀ ਕਿਹਾ। ਅੰਤ 'ਚ ਗੱਲ ਉੱਥੇ ਹੀ ਆਂਦੀ ਹੈ।
ਸਾਨੂੰ ਇਹ ਸਮਝਣਾ ਪਊਗਾ ਕਿ ਇੰਟਰਨੈਟ ਤੇ ਕੁਝ ਵੀ ਮੁਫਤ ਨਹੀਂ ਮਿਲਦਾ। ਜੇ ਕੋਈ ਚੀਜ਼ ਮੁਫਤ ਲੱਗ ਰਹੀ ਹੈ ਤਾਂ ਸ਼ਾਇਦ ਅਸੀਂ, ਮਤਲਬ ਸਾਡਾ ਡਾਟਾ ਹੀ ਅਸਲ 'ਚ ਉਤਪਾਦ ਹਾਂ।
ਬਹੁਤ ਵਧੀਆ ਗੱਲ ਕਹੀ। ਸਾਨੂੰ ਚੌਕਸ ਰਹਿਣਾ ਪਊਗਾ ਤੇ ਸਾਈਬਰ ਸੁਰੱਖਿਆ ਨਾ ਸਿਰਫ ਸਾਡੀ ਆਪਣੀ ਜ਼ਿੰਮੇਵਾਰੀ ਨਹੀਂ, ਇਹ ਸਾਂਝੀ ਜ਼ਿੰਮੇਵਾਰੀ ਹੈ।
ਹਾਂਜੀ।
ਸਾਨੂੰ ਆਪਣੇ ਘਰਦਿਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਦੋਸਤਾਂ ਨੂੰ, ਸਾਰਿਆਂ ਨੂੰ ਇਹਨਾਂ ਖਤਰਿਆਂ ਬਾਰੇ ਦੱਸਣਾ ਚਾਹੀਦਾ ਹੈ।
ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਹੈ।
ਬਿਲਕੁਲ, ਕਿਉਂਕਿ ਅਪਰਾਧੀ ਅਕਸਰ ਕਮਜ਼ੋਰ ਕੜੀ ਲੱਭਦੇ ਨੇ। ਹੋ ਸਕਦਾ ਉਹ ਸਾਡੇ ਕਿਸੇ ਘੱਟ ਜਾਣਕਾਰ ਰਿਸ਼ਤੇਦਾਰ ਰਾਹੀਂ ਸਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ।
ਸਹੀ ਗੱਲ ਹੈ। ਅੱਛਾ, ਅੱਜ ਦੀ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮਨ ਚ ਆਉਂਦਾ ਹੈ।
ਹਾਂਜੀ।
ਕਹਿੰਦੇ ਨੇ ਕਿ ਇੰਟਰਨੈਟ ਤੇ ਪਾਈ ਕੋਈ ਵੀ ਚੀਜ਼ ਪੂਰੀ ਤਰ੍ਹਾਂ ਕਦੇ ਮਿਟਾਈ ਨਹੀਂ ਜਾ ਸਕਦੀ। ਤਾਂ ਸੋਚਣ ਵਾਲੀ ਗੱਲ ਹੈ ਕਿ ਸਾਡੇ ਡਿਜੀਟਲ ਪੈਰਾਂ ਦੇ ਨਿਸ਼ਾਨ, ਸਾਡਾ ਡਿਜੀਟਲ ਫੁੱਟਪ੍ਰਿੰਟ ਦਾ ਕਿਹੜਾ ਹਿੱਸਾ ਸਾਨੂੰ ਆਪਣੇ ਅਤੀਤ ਜਾਂ ਭਵਿੱਖ ਬਾਰੇ ਸਭ ਤੋਂ ਵੱਧ ਸੋਚਣ ਲਈ ਮਜਬੂਰ ਕਰਦਾ ਹੈ।
ਇਹ ਸੋਚਣ ਵਾਲੀ ਗੱਲ ਹੈ।
ਜੇ ਤੁਹਾਨੂੰ ਸਾਡੀ ਇਹ ਚਰਚਾ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੁਗਨੂ ਟਾਕਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣੇ ਸੁਝਾਅ ਸਾਨੂੰ ਕਮੈਂਟਸ ਵਿੱਚ ਦੱਸੋ।